ਕਹਿੰਦੇ ਨੇ ਕਿ ਬਾਪ ਜਿਹੜਾ ਆ ਆਪਣੇ ਬੱਚਿਆਂ ਨੂੰ ਸਿੱਧੇ ਰਾਹ ਪਾਉਣ ਵਾਸਤੇ ਹਰ ਸੰਭਵ ਜਿਹੜੀ ਕੋਸ਼ਿਸ਼ ਕਰਦਾ ਹੈ, ਪਰ ਕੁਝ ਅਜਿਹੇ ਬਾਪ ਵੀ ਨੇ ਜਿਹੜਾ ਆਪਣੇ ਬੱਚਿਆਂ ਨੂੰ ਜਿਹੜਾ ਕ੍ਰਾਈਮ ਦੇ ਵੱਲ ਲੈ ਕੇ ਜਾਂਦੇ ਨੇ। ਐਸਾ ਇੱਕ ਮਾਮਲਾ ਜਿਹੜਾ ਹੈ ਉਹ ਜਲੰਧਰ ਤੋਂ ਸਾਹਮਣੇ ਆਇਆ ਕਿ ਜਲੰਧਰ ਪੁਲਿਸ ਨੂੰ ਉਸ ਵੇਲੇ ਇੱਕ ਵੱਡੀ ਕਾਮਯਾਬੀ ਮਿਲੀ ਜਦੋਂ ਲੁੱਟਾ ਖੋਹਾ ਕਰਨ ਵਾਲੇ ਪਿਓ ਪੁੱਤ ਨੂੰ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ। ਤੁਹਾਨੂੰ ਦੱਸ ਦਈਏ ਕਿ ਗ੍ਰਿਫਤਾਰੀ ਕਿਸ ਤਰ੍ਹਾਂ ਹੋਈ ਹੈ ਕਿ ਇਹ ਜਿਹੜੇ ਲੋਕ ਸਨ, ਦੋ ਪਿਓ ਪੁੱਤ, ਇਹ ਰਾਹਗੀਰਾਂ ਨੂੰ ਜਿਹੜਾ ਆ ਉਹ ਘੇਰ ਕੇ, ਉਹਨਾਂ ਨੂੰ ਬੰਧਕ ਬਣਾ ਕੇ ਉਹਨਾਂ ਦੇ ਨਾਲ ਜਿਹੜੇ ਲੁੱਟਾ ਖੋਹਾ ਕਰਦੇ ਸਨ। ਤਾਂ ਇਹਨਾਂ ਦੇ ਕੋਲ ਜਿਹੜਾ ਆ 6 ਕਿਲੋ ਦੇ ਲਗਭਗ ਜਿਹੜਾ ਆ ਉਹ ਸੋਨਾ ਬਰਾਮਦ ਕੀਤਾ ਗਿਆ, ਤਿੰਨ ਜਿਹੜੇ ਹਥਿਆਰ ਉਹ ਬਰਾਮਦ ਕੀਤੇ ਗਏ ਨੇ ਤੇ ਇਸ ਤੋਂ ਇਲਾਵਾ ਜਿੰਦਾ ਕਾਰਤੂਸ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ ਤੇ ਹੋਰ ਜਿਹੜਾ ਇਹਨਾਂ ਦੇ ਕੋਲੋਂ ਜਿਹੜਾ ਆ ਕਾਫੀ ਜਿਹੜੇ ਮੋਬਾਈਲ ਫੋਨ ਨੇ ਉਹ ਜਿਹੜੇ ਬਰਾਮਦ ਕੀਤੇ ਗਏ ਨੇ। ਪਰ ਅਜਿਹੇ ਐਸੇ ਲੋਕ ਨੇ ਕਿ ਜਿਹੜੇ ਪਿਓ ਪੁੱਤ ਜਿਹੜੇ ਹੋਣ ਦੇ ਬਾਵਜੂਦ ਵੀ ਰਾਹਗੀਰਾਂ ਨੂੰ ਹਮੇਸ਼ਾ ਜਿਹੜਾ ਉਹ ਟਾਰਗੇਟ ਕਰਦੇ ਸੀ। ਇਹਨਾਂ ਦੇ ਟਾਰਗੇਟ ਦੇ ਉੱਤੇ ਜਿਹੜੇ ਰਾਤ ਦੇ ਵੇਲੇ ਜਿਹੜੇ ਸੁੰਨਸਾਨ ਹਾਈਵੇ ਦੇ ਉੱਤੇ ਜਿਹੜੇ ਰਾਹਗੀਰ ਜਾਂਦੇ ਸਨ ਜਾਂ ਮੋਟਰਸਾਈਕਲ ਜਾਂ ਕਾਰ ਦੇ ਉੱਤੇ, ਤਾਂ ਇਹ ਲੋਕ ਜਿਹੜੇ ਨੇ ਉਹਨਾਂ ਨੂੰ ਜਿਹੜਾ ਘੇਰ ਕੇ ਤਾਂ ਉਹਨਾਂ ਦੇ ਨਾਲ ਜਿਹੜੀ ਆ ਉਹ ਲੁੱਟ ਖੋਹ ਕਰਦੇ ਸਨ। ਤਾਂ ਪੁਲਿਸ ਵੱਲੋਂ ਇਹਨਾਂ ਨੂੰ ਕਾਬੂ ਕਰਕੇ ਤਾਂ ਇਹਨਾਂ ਦੇ ਹੋਰ ਸਾਥੀਆਂ ਦੀ ਵੀ ਜਿਹੜੀ ਉਹ ਭਾਲ ਕੀਤੀ ਜਾ ਰਹੀ ਹੈ ਕਿ ਆਖਿਰਕਾਰ ਜਿਹੜੀ ਆ ਕਿ ਇਹਨਾਂ ਦੇ ਨਾਲ ਜਿਹੜੀ ਆ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਹੋਰ ਕਿੰਨੇ ਕੁ ਜਿਹੜੇ ਹੋਰ ਮੁਜਰਿਮ ਇਹਨਾਂ ਦੇ ਨਾਲ ਰਲੇ ਹੋਏ ਨੇ। ਆਹ ਪੁਲਿਸ ਹਰ ਇੱਕ ਐਂਗਲ ਜਿਹੜਾ ਆ ਉਹ ਚੈੱਕ ਕਰਦੀ ਪਈ ਹੈ ਕਿ ਆਖਿਰਕਾਰ ਇੰਨੀ ਵੱਡੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਸਤੇ ਇਹ ਪਿਓ ਪੁੱਤ ਐਡੀ ਵੱਡੀ ਵਾਰਦਾਤਾਂ ਨੂੰ ਅੰਜਾਮ ਨਹੀਂ ਦੇ ਸਕਦੇ। ਇਸ ਵਾਸਤੇ ਪੁਲਿਸ ਵੱਲੋਂ ਹਰ ਐਂਗਲ ਜਿਹੜਾ ਆ ਉਹ ਖੰਗਾਲਿਆ ਜਾ ਰਿਹਾ ਤੇ ਇਹਨਾਂ ਦੇ ਹੋਰ ਸਾਥੀਆਂ ਦੀ ਵੀ ਜਿਹੜੀ ਉਹ ਭਾਲ ਕੀਤੀ ਜਾ ਰਹੀ ਹੈ।